ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਆਪਣੀਆਂ ਬਰਕਤਾਂ ਦੇ ਢਾਂਚੇ ਵਿੱਚ ਪ੍ਰਵੇਸ਼ ਕਰੋ। ਲੂਕਾ ਅਧਿਆਇ ਅਠਾਰਾਂ ਉਹਦੀ ਬਤਾਲੀ ਆਇਤ। ਤਾਂ ਯੀਸ਼ੂ ਨੇ ਉਹਨੂੰ ਕਿਹਾ, ਸੁਜਾਖਾ ਹੋ ਜਾ, ਤੇਰੀ ਨਿਹਚਾ ਨੇ ਤੈਨੂੰ ਬਚਾਇਆ। ਮੇਰੇ ਪਿਆਰਿਓ, ਇਹ ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਹੈ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਜਰੀਹੋ ਦੇ ਨੇੜੇ ਆਇਆ ਤਾਂ ਇੱਕ ਅੰਨ੍ਹਾ ਆਦਮੀ ਸੜਕ ਦੇ ਕੰਢੇ ਬੈਠਾ ਭੀਖ ਮੰਗ ਰਿਹਾ ਸੀ। ਜਦੋਂ ਉਸ ਅੰਨ੍ਹੇ ਨੂੰ ਪਤਾ ਲੱਗਾ ਕਿ ਯੀਸ਼ੂ ਨਾਸਰਤ ਜਾ ਰਿਹਾ ਹੈ ਤਾਂ ਉਹ ਚੀਕਣ ਲੱਗਾ, ਯੀਸ਼ੂ ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰੋ। ਤਦ ਯੀਸ਼ੂ ਮਸੀਹ ਨੇ ਉਸ ਨੂੰ ਪੁੱਛਿਆ, ਤੂੰ ਕੀ ਚਾਹੁੰਦਾ ਹੈ? ਮੈਂ ਤੇਰੇ ਲਈ ਕੀ ਕਰ ਸਕਦਾ ਹਾਂ? ਉਸ ਨੇ ਕਿਹਾ, ਹੇ ਪ੍ਰਭੂ, ਇਹ ਕਿ ਮੈਂ ਵੇਖਣਾ ਸ਼ੁਰੂ ਕਰਾਂ। ਤਦ ਯੀਸ਼ੂ ਮਸੀਹ ਨੇ ਉਸ ਨੂੰ ਕਿਹਾ, ਵੇਖ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ ਹੈ। ਉਸ ਤੋਂ ਬਾਅਦ ਉਹ ਝੱਟ ਵੇਖਣ ਲੱਗਾ ਅਤੇ ਪਰਮੇਸ਼ਰ ਦੀ ਉਸਤਤ ਕਰਦਾ ਹੋਇਆ ਉਸ ਦੇ ਮਗਰ ਤੁਰ ਪਿਆ। ਬਾਈਬਲ ਦੇ ਅਨੁਸਾਰ ਪਰਮੇਸ਼ਰ ਨੇ ਹਰ ਚੀਜ਼ ਲਈ ਇੱਕ ਢਾਂਚਾ ਬਣਾਇਆ ਹੈ, ਕਿਉਂਕਿ ਬਾਈਬਲ ਵਿੱਚ ਤੁਸੀਂ ਨਹੀਂ ਦੇਖਦੇ ਕਿ ਯੀਸ਼ੂ ਮਸੀਹ ਜਾ ਰਿਹਾ ਹੈ ਅਤੇ ਅੰਨ੍ਹਾ ਆਦਮੀ ਸਿਰਫ ਬੈਠਾ ਹੈ, ਚੀਕ ਨਹੀਂ ਰਿਹਾ ਹੈ। ਫਿਰ ਵੀ ਯੀਸ਼ੂ ਮਸੀਹ ਨੇ ਉਸ ਨੂੰ ਠੀਕ ਕੀਤਾ ਹੈ। ਸਗੋਂ ਤੁਸੀਂ ਦੇਖਦੇ ਹੋ ਕਿ ਜਦੋਂ ਅੰਨ੍ਹੇ ਭਿਖਾਰੀ ਨੇ ਸੁਣਿਆ ਕਿ ਯੀਸ਼ੂ ਨਾਸਰਤ ਜਾ ਰਿਹਾ ਹੈ ਤਾਂ ਉਹ ਉੱਚੀ ਉੱਚੀ ਚੀਕਣ ਲੱਗਾ, ਯੀਸ਼ੂ ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰੋ। ਹੁਣ ਤੁਸੀਂ ਸੋਚ ਸਕਦੇ ਹੋ ਕਿ ਜੇਕਰ ਉਹ ਚੀਕਦਾ ਨਾ ਹੁੰਦਾ ਤਾਂ ਉਹ ਚੰਗਿਆਈ ਦੇ ਫਰੇਮ ਵਿੱਚ ਦਾਖਲ ਨਹੀਂ ਹੁੰਦਾ, ਤਾਂ ਕਿ ਪਰਮੇਸ਼ਰ ਉਸ ਨੂੰ ਚੰਗਾ ਕਰਦੇ। ਨਹੀਂ, ਪਰ ਅੰਨ੍ਹੇ ਆਦਮੀ ਨੇ ਮੰਗਿਆ ਅਤੇ ਚੰਗਿਆਈ ਨੂੰ ਪ੍ਰਾਪਤ ਕੀਤਾ। ਜੇਕਰ ਤੁਹਾਨੂੰ ਕੱਪੜੇ ਚਾਹੀਦੇ ਹਨ ਤਾਂ ਸ਼ਾਪਿੰਗ ਸੈਂਟਰ ਵਿੱਚ ਵੜ ਕੇ ਹੀ ਕੱਪੜੇ ਨਹੀਂ ਮਿਲਦੇ, ਸਗੋਂ ਤੁਹਾਨੂੰ ਸ਼ਾਪਿੰਗ ਸੈਂਟਰ ਵਿੱਚ ਕੱਪੜੇ ਦੀ ਦੁਕਾਨ ਲੱਭਣੀ ਪੈਂਦੀ ਹੈ। ਫਿਰ ਤੁਸੀਂ ਉਸ ਨੂੰ ਦੇਖ ਕੇ ਕੱਪੜੇ ਖਰੀਦ ਲੈਂਦੇ ਹੋ। ਜਾਂ ਜੇਕਰ ਤੁਹਾਨੂੰ ਸੋਨਾ ਚਾਂਦੀ ਚਾਹੀਦਾ ਹੈ ਤਾਂ ਕੱਪੜਿਆਂ ਦੀ ਦੁਕਾਨ 'ਤੇ ਨਹੀਂ ਮਿਲਦਾ, ਉਹ ਤੁਹਾਨੂੰ ਸੋਨੇ ਚਾਂਦੀ ਦੀ ਦੁਕਾਨ 'ਤੇ ਹੀ ਮਿਲੇਗਾ। ਇਸੇ ਤਰ੍ਹਾਂ ਤੁਹਾਨੂੰ ਉਸ ਢਾਂਚੇ ਵਿੱਚ ਵੀ ਦਾਖਲ ਹੋਣਾ ਪਏਗਾ ਜੋ ਤੁਹਾਡੇ ਜੀਵਨ ਲਈ ਜ਼ਰੂਰੀ ਹੈ। ਭਾਵੇਂ ਇਹ ਚੰਗਿਆਈ ਲਈ ਇੱਕ ਢਾਂਚਾ ਹੈ, ਭਾਵੇਂ ਇਹ ਤੁਹਾਡੀਆਂ ਵਿੱਤੀ ਬਰਕਤਾਂ ਹਨ। ਜੇਕਰ ਤੁਸੀਂ ਚੰਗਿਆਈ ਚਾਹੁੰਦੇ ਹੋ ਤਾਂ ਤੁਸੀਂ ਉਸ ਦੇ ਵਚਨ ਦੀ ਵਰਤੋਂ ਕਰਕੇ ਪਰਮੇਸ਼ਰ ਨੂੰ ਪ੍ਰਾਰਥਨਾ ਕਰਦੇ ਹੋ ਅਤੇ ਆਪਣੀ ਚੰਗਿਆਈ ਦੀ ਮੰਗ ਕਰਦੇ ਹੋ। ਜਾਂ ਜੇਕਰ ਤੁਸੀਂ ਵਿੱਤੀ ਅਸੀਸਾਂ ਚਾਹੁੰਦੇ ਹੋ ਤਾਂ ਤੁਹਾਨੂੰ ਪਰਮੇਸ਼ਰ ਦੇ ਰਾਜ ਲਈ ਬੀਜਣਾ ਪਏਗਾ। ਅਤੇ ਜਦੋਂ ਤੁਸੀਂ ਉਸ ਢਾਂਚੇ ਵਿੱਚ ਦਾਖਲ ਹੋਵੋ ਜੋ ਤੁਹਾਡੇ ਜੀਵਨ ਲਈ ਜ਼ਰੂਰੀ ਹੈ, ਤਾਂ ਪਰਮੇਸ਼ਰ ਤੁਹਾਨੂੰ ਤੰਦਰੁਸਤ, ਮੁਕਤ ਅਤੇ ਆਰਥਿਕ ਤੌਰ 'ਤੇ ਅਸੀਸ ਦੇਵੇਗਾ। ਆਮੇਨ।
ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਮੇਰੇ ਜੀਵਨ ਦੇ ਜ਼ਰੂਰੀ ਢਾਂਚੇ ਵਿੱਚ ਦਾਖਲ ਹੋਣ ਲਈ ਆਤਮਿਕ ਤਾਕਤ ਅਤੇ ਸਾਮਰਥ ਪ੍ਰਦਾਨ ਕਰੋ, ਤਾਂ ਜੋ ਮੈਂ ਉਸ ਢਾਂਚੇ ਵਿੱਚ ਦਾਖਲ ਹੋ ਸਕਾਂ ਅਤੇ ਤੰਦਰੁਸਤੀ ਅਤੇ ਅਸੀਸ ਪ੍ਰਾਪਤ ਕਰ ਸਕਾਂ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।